ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਪਿੰਡਾਂ 'ਚ ਉਹ ਨਾਪ ਆ ਜਾਂਦਾ ਕੰਪਿਊਟਰ ਤੇ, ਸਰਕਾਰੀ ਸਕੂਲਾਂ ਦੀਆਂ ਸਾਰੀਆਂ ਵਰਦੀਆਂ ਸਾਡੇ ਪਿੰਡਾਂ ਦੀਆਂ ਮਾਵਾਂ ਭੈਣਾਂ ਉਹ ਸਿਉਣਗੀਆਂ।
ਵਧੀਆ ਪਹਿਲ ਹੋ ਜੀ ਦਾ ਇੱਥੇ ਜੀ। ਧੰਨਵਾਦ ਜੀ ਸਰਕਾਰ ਦਾ ਜੀ ਬਹੁਤ ਬਹੁਤ। ਬਹੁਤ ਡਰੈਸਾਂ ਬਣਦੀਆਂ ਜੀ ਬੱਚਿਆਂ ਦੀ, ਸਰਕਾਰੀ ਬੱਚਿਆਂ ਦੀਆਂ ਜੀ ਡਰੈਸਾਂ, ਸਰਕਾਰੀ ਸਕੂਲਾਂ ਦੀਆਂ ਜੀ।
ਪੰਜਾਬ ਪੁਲਿਸ ਦੀ ਵਰਦੀ ਵੀ ਬਣ ਰਹੀ ਹੈ ਜੀ ਇੱਥੇ। ਬਹੁਤ ਜੀ ਪੈਕਿੰਗ ਵੀ ਕਰਦੇ ਹਾਂ ਜੀ ਇੱਥੇ ਅਸੀਂ। ਸਾਰਿਆਂ ਨੂੰ ਰੁਜ਼ਗਾਰ ਮਿਲਿਆ ਜੀ, ਬੱਚਿਆਂ ਨੂੰ, ਬੱਚਿਆਂ ਦੀ ਪਰਵਰਿਸ਼ ਵਧੀਆ ਕਰ ਰਹੇ ਹਾਂ ਜੀ। ਸਾਰਿਆਂ ਨੂੰ ਵਧੀਆ ਕੰਮ ਕਾਰ ਮਿਲਿਆ, ਬਹੁਤ ਸਾਰੀਆਂ ਲੇਡੀਆਂ ਜੀ ਕੰਮ ਕਰ।
ਡਰੈਸਾਂ ਤਿਆਰ ਹੁੰਦੀਆਂ ਨੇ, ਸਾਰੇ ਸਕੂਲਾਂ, ਸਰਕਾਰੀ ਸਕੂਲਾਂ 'ਚ ਜਾਂਦੀਆਂ ਨੇ। ਇੱਥੇ ਪਹਿਲਾਂ ਮਸ਼ੀਨਾਂ 'ਤੇ ਤਿਆਰ ਹੁੰਦੇ, ਸਿਲਾਈ ਕਰਦੇ ਨੇ। ਉਹ ਤੋਂ ਬਾਅਦ ਹੀ ਸਿਲਾਈ ਕਰਕੇ ਇੱਥੇ ਸਾਰੀ ਚੈਕਿੰਗ ਹੁੰਦੀ ਹੈ। ਚੈਕਿੰਗ ਤੋਂ ਬਾਅਦ ਹੀ ਇੱਥੇ ਪ੍ਰੈਸ ਹੁੰਦੀ ਆ। ਪ੍ਰੈਸ ਤੋਂ ਬਾਅਦ ਹੀ ਇੱਥੇ ਪੈਕਿੰਗ ਹੁੰਦੀ ਹੈ, ਫਿਰ ਸਕੂਲਾਂ 'ਚੋਂ ਜਾਂਦੀ ਹੈ।
ਸਾਰੀ ਪੰਜਾਬ ਪੁਲਿਸ ਦੀਆਂ ਵਰਦੀਆਂ ਪਿੰਡਾਂ 'ਚ ਮਾਵਾਂ ਜਾਂ ਭੈਣਾਂ ਉਹ ਸਿਉਂਦੀਆਂ ਨੇ। ਉਹਦਾ ਘਰ ਵਾਲਾ ਖੇਤੋਂ ਜਾਂ ਦਫ਼ਤਰੋਂ ਜਾਂ ਕੋਈ ਮਜ਼ਦੂਰੀ ਕਰਦਾ, ਜਦੋਂ ਤੱਕ ਉਹ ਆਪਦੇ ਘਰੇ ਸ਼ਾਮ ਨੂੰ ਆਵੇ, ਜੇ ਦੋ ਲੇਡੀਜ਼ ਨੇ 3 ਤੋਂ 4000 ਰੁਪਇਆ ਕਮਾਈ ਬੈਠੇ ਹੁਣ ਇੱਕ ਦਿਨ ਦਾ।
ਔਰਤਾਂ 'ਚ ਆਤਮ ਵਿਸ਼ਵਾਸ ਭਰ ਰਹੀ ਪੰਜਾਬ ਸਰਕਾਰ, ਹਰ ਗਰੀਬ ਮਹਿਲਾ ਨੂੰ ਮਿਲ ਰਿਹਾ ਰੁਜ਼ਗਾਰ।